ਕੋਈ ਗਵਰਨਮੈਂਟ ਦਾ ਜੇ ਕੋਈ ਤੁਹਾਨੂੰ ਕੋਈ ਸਰਕਾਰ ਦੇ ਨਾਲ ਚੱਕਰ ਹੈ, ਉਹਨਾਂ ਦੇ ਘਰੇ ਜਾ ਕੇ ਲਾਓ ਨਾ, ਐਮਪੀ ਦੇ ਐਮਐਲਏ ਦੇ ਲਾਓ ਨਾ। ਲੋਕਾਂ ਨੂੰ ਕਿਉਂ ਪਰੇਸ਼ਾਨ ਕਰ ਰਹੇ ਨੇ ਇਹ?
ਗੱਲ ਆ ਸਾਥੀਓ, ਸਾਰਾ ਕੁਝ ਪ੍ਰਾਈਵੇਟ ਹੋ ਜਾਊਗਾ, ਆਪਾਂ ਤਾਂ ਚਲੇ ਜਾਵਾਂਗੇ। ਇਸ ਤੋਂ ਬਾਅਦ ਮਹਿਕਮਾ ਵੀ ਇਦਾਂ ਹੀ ਕਰਨਗੇ, ਖਤਮ ਕਰ ਦੇਣਗੇ, ਹੋ ਜਵੇ। ਸੋ ਸਾਥੀ, ਬੜੈਚ ਦਾ ਘਾਣਾ ਵੀ ਇਹਨਾਂ ਦੀ ਤਾਂ ਖਜ਼ਾਨੇ ਚੋਂ ਪੈ ਜਾਂਦੀ ਆ, ਕਮਾ ਕੇ ਤਾਂ ਅਸੀਂ ਲੈ ਕੇ ਆਉਣੀ ਆ ਸਾਥੀ ਜੀ। ਸੋ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਸਾਨੂੰ ਆਪਣੀਆਂ ਤਨਖਾਹਾਂ ਲੈਣ ਵਾਸਤੇ ਅੱਡੇ ਬੰਦ ਕਰਨੇ ਪੈਂਦੇ ਆ। ਮੈਨੇਜਮੈਂਟ ਸਰਕਾਰ ਕਰਾਉਂਦੀ ਆ, ਨਾ ਕਿ ਅਸੀਂ ਕਰਦੇ ਆ। ਚੌਦਾਂ ਚੌਦਾਂ ਪੰਦਰਾਂ ਪੰਦਰਾਂ ਘੰਟੇ ਅਸੀਂ ਕੰਮ ਕਰਦੇ ਆ। ਕਿ ਉਹਨਾਂ ਨੂੰ ਬਟਾਲੇ ਡਿਪੂ ਦੇ ਸਾਥੀ ਦੀ ਲਾਸ਼ ਆ ਜਿਹੜੀ ਸੜਕ ਤੇ ਰੱਖ ਕੇ ਕਈ ਦਿਨ ਉਹਨਾਂ ਨੇ ਉੱਥੇ ਧਰਨਾ ਲਾ ਕੇ ਰੱਖਿਆ, ਤਾਂ ਕਿਤੇ ਜਾ ਕੇ ਉਹਨੂੰ ਕੁਝ ਉਹਦੇ ਪੱਲੇ ਪਿਆ। ਸੋ ਕਿੱਡੀ ਸ਼ਰਮ ਦੀ ਗੱਲ ਹੈ ਇਹ ਸਾਡੇ ਵਾਸਤੇ ਨਹੀਂ। ਸਾਰੇ ਮੰਤਰੀ ਸੱਤਾ ਵਿੱਚ ਕਾਬਜ਼ ਹੋਏ ਵੀ ਉਹਦੀ ਸੋਚ ਨੂੰ ਲੈ ਕੇ ਚੱਲਾਂਗੇ। ਸੋ ਅੱਜ ਉਹ ਭੁੱਲ ਚੁੱਕੇ ਨੇ ਉਹ ਗੱਲਾਂ। ਸੋ ਉਹਨਾਂ ਨੂੰ ਯਾਦ ਕਿਹਨੇ ਕਰਾਉਣੀਆਂ ਨੇ ਸਾਥੀ ਜੀ? ਆਪਾਂ।
ਹਾਂਜੀ, ਕੀ ਨਾਮ ਹੈ ਜੀ?
ਵਿਕਾਸ ਸਚਦੇਵਾ।
ਅੱਛਾ, ਕਿੱਥੋਂ ਆਏ ਜੀ?
ਮੈਂ ਲੁਧਿਆਣੇ ਦਾ ਹੀ ਹਾਂ ਜੀ।
ਅੱਛਾ, ਅਹ,
ਬੱਚੇ ਸਕੂਲੋਂ ਲੈਣ ਜਾਣੇ ਆ, ਬੱਸ ਬੱਸ ਸਟੈਂਡ ਵੱਲ ਪੁਲ ਚੜ੍ਹ ਰਹੇ ਆ। ਜੇ ਪੁਲਿਸ ਵਾਲਿਆਂ ਨੂੰ ਪਤਾ ਅੱਗੇ ਧਰਨਾ ਲੱਗਣਾ ਵਾ ਜਾਂ ਕੁਝ ਹੋਣਾ ਵਾ, ਉਹ ਪਹਿਲੇ ਰਾਹ ਨੂੰ ਆਪਣੇ ਡਿਵਰਟ ਕਰ ਦਿਓ। ਹੁਣ ਅੱਧੇ ਰਸਤੇ ਪਹੁੰਚ ਗਏ, ਬੱਸ ਟੇਢੀ ਕਰਕੇ ਲਾਤੀ ਹੈ। ਹੁਣ ਜਿਹੜੇ ਇੰਨੀ ਜਨਤਾ ਪਰੇਸ਼ਾਨ ਹੋ ਰਹੀ ਹੈ, ਠੀਕ ਹੈ, ਇਹਨਾਂ ਦੀ ਮੰਗਾਂ ਜਾਇਜ਼ ਹੋਣ, ਨਜਾਇਜ਼ ਹੋਣ, ਜੋ ਹੋਣ, ਮੈਨੂੰ ਸਾਨੂੰ ਨਹੀਂ ਪਤਾ, ਪਰ ਘੱਟੋ ਘੱਟ ਆਮ ਜਨਤਾ ਨਾ ਨਾ ਪਰੇਸ਼ਾਨ ਹੋਵੇ। ਇਹਨਾਂ ਦੀ ਕੋਈ ਮੰਗ ਹੈ, ਕੁਛ ਹੈ, ਡੀਸੀ ਦਫ਼ਤਰ ਚੱਲ ਜਾਣ, ਬਾਹਲੀ ਗੱਲ ਹੈ ਐਮਐਲਏ ਜਾਂ ਜਿਹੜੇ ਮੰਤਰੀ ਨੇ ਉਹਨਾਂ ਕੋਲ ਜਾ ਕੇ ਆਪਣੇ ਫਰਿਆਦ ਲਾਉਣ ਨਾ, ਸਾਨੂੰ ਨਾ ਨਾ ਪਰੇਸ਼ਾਨ ਕਰਨ ਆਮ ਜਨਤਾ ਨੂੰ। ਹੁਣ ਅਸੀਂ ਪਰੇਸ਼ਾਨ ਬੈਠੇ ਹਾਂ, ਬੱਚੇ ਸਕੂਲ ਛੁੱਟੀ ਹੋ ਗਈ, ਕੌਣ ਲੈਣ ਜਾਊਗਾ ਬੱਚਿਆਂ ਨੂੰ?
ਕਾਫੀ ਪਰੇਸ਼ਾਨੀ ਹੋ ਰਹੀ।
ਬਹੁਤ ਪਰੇਸ਼ਾਨੀ ਹੈ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਵਾਈਸ ਪ੍ਰਧਾਨ ਪਨਬਸ ਡਿਪੂ ਲੁਧਿਆਣਾ ਜੀ।
ਅੱਛਾ ਸਰ, ਅੱਜ ਹੜਤਾਲ ਕੀਤੀ ਗਈ ਹੈ, ਕਿੰਨੇ ਘੰਟੇ ਲਈ ਕੀਤੀ ਗਈ ਹੈ?
ਦੋ ਘੰਟਿਆਂ ਦੀ ਬਾਰਾਂ ਤੋਂ ਦੋ ਵਜੇ ਤੱਕ ਜਿਹੜਾ ਹੈਗਾ ਜੀ ਬੱਸ ਸਟੈਂਡ ਬੰਦ ਕਰਨ ਦਾ ਸਾਡਾ ਜਿਹੜਾ ਜਥੇਬੰਦੀ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ, ਕਿਉਂਕਿ ਜਿਹੜਾ ਕਿਲੋਮੀਟਰ ਸਕੀਮ ਅਧੀਨ ਬੱਸਾਂ ਪਾਉਣ ਦਾ ਟੈਂਡਰ ਸਰਕਾਰ ਤੇ ਮੈਨੇਜਮੈਂਟ ਬਾਰ-ਬਾਰ ਸਾਡੇ ਤੇ ਥੋਪਣਾ ਚਾਹ ਰਹੀ ਆ, ਜੋ ਕਿ ਸਾਨੂੰ ਬਿਲਕੁਲ ਵੀ ਮਨਜ਼ੂਰ ਨਹੀਂ। ਉਹ ਮਹਿਕਮੇ ਲਈ ਤੇ ਲੋਕਾਂ ਲਈ ਬਹੁਤ ਹੀ ਘਾਟੇ ਦਾ ਸੌਦਾ। ਸੋ ਜੋ ਕਿ ਅਸੀਂ ਉਹ ਚਾਹੁੰਦੇ ਹਾਂ ਕਿ ਜਿਹੜੀਆਂ ਬੱਸਾਂ ਨੇ ਉਹ ਮਹਿਕਮੇ ਦੀਆਂ ਪਾਈਆਂ ਜਾਣ, ਨਾ ਕਿ ਕਿਲੋਮੀਟਰ ਸਕੀਮ ਅਧੀਨ। ਸੋ ਜਦ ਤੱਕ ਕਿਲੋਮੀਟਰ ਸਕੀਮ ਅਧੀਨ ਬੱਸਾਂ ਦਾ ਟੈਂਡਰ ਰੱਦ ਕਰਕੇ ਉਹਦਾ ਲੈਟਰ ਜਾਰੀ ਨਹੀਂ ਕੀਤਾ ਜਾਂਦਾ ਤੇ ਸਾਡੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਅੱਜ ਚੌਦਾਂ ਤਰੀਕ ਹੋ ਚੁੱਕੀ ਹੈ, ਹਾਲੇ ਤੱਕ ਖਾਤਿਆਂ 'ਚ ਨਹੀਂ ਆਈਆਂ, ਉਹ ਨਹੀਂ ਪਾਈਆਂ ਜਾਂਦੀਆਂ, ਉਨੀ ਦੇਰ ਤੱਕ ਜਿਹੜਾ ਸਾਡਾ ਸੰਘਰਸ਼ ਆ ਉਹ ਚੱਲਦਾ ਰਹੂਗਾ।
ਅੱਛਾ, ਇਹ ਅ, ਕਿਹੜੀ ਜਗ੍ਹਾ ਤੇ ਹੁਣ ਤੁਸੀਂ ਰੋਡ ਜਾਮ ਅ, ਚੱਕਾ ਜਾਮ ਕੀਤਾ?
ਇਹ ਜਿਹੜਾ ਬੱਸ ਸਟੈਂਡ ਤੋਂ ਉੱਪਰ ਚੜ੍ਹਦੇ ਆ ਜੀ ਪੁਲ, ਇਸ ਟਾਈਮ ਉਹ ਬਲੌਕ ਕੀਤਾ ਹੈ। ਉਸ ਤੋਂ ਬਾਅਦ ਸ਼ੇਰਪੁਰ ਚੌਂਕ ਜਿਹੜਾ ਹੈਗਾ ਉਹ ਬੰਦ ਕੀਤਾ ਜਾਊਗਾ।
ਅਗਰ ਸਾਡੇ ਜਿਹੜੀਆਂ ਮੰਗਾਂ ਨੇ ਉਹ ਨਾ ਮੰਨੀਆਂ ਗਈਆਂ, ਉਸ ਤੋਂ ਬਾਅਦ ਵੀ ਜੇ ਮੰਗਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਜਿਹੜੇ ਸੰਘਰਸ਼ ਨੇ ਹੋਰ ਤਿੱਖੇ ਕੀਤੇ ਜਾਣਗੇ।
ਅੱਛਾ, ਲੋਕ ਪਰੇਸ਼ਾਨ ਹੋ ਰਹੇ, ਲੋਕ ਲੋਕ।
ਅਸੀਂ ਲੋਕਾਂ ਤੋਂ ਮਾਫੀ ਚਾਹੁੰਦੇ ਆ, ਸਾਡੇ ਕੋਲ ਹੋਰ ਕੋਈ ਚਾਰਾ ਨਹੀਂ, ਕਿਉਂਕਿ ਜਿਹੜੀ ਇਹ ਲੜਾਈ ਆ ਲੋਕਾਂ ਦੀ ਆ। ਅੱਜ ਜੇ ਕਿਲੋਮੀਟਰ ਸਕੀਮ ਅਧੀਨ ਬੱਸਾਂ ਮਹਿਕਮੇ 'ਚ ਪਾਈਆਂ ਜਾਂਦੀਆਂ ਨੇ ਤਾਂ ਕਿਸੇ ਨੂੰ ਵੀ ਨੌਕਰੀ ਨਹੀਂ ਮਿਲਣੀ। ਇੱਕ ਪ੍ਰਾਈਵੇਟ ਜਿਹੜਾ ਆਪਰੇਟਰ ਆ ਉਹ ਆਪਣੀ ਬੱਸ ਪਾਊਗਾ ਤੇ ਉਹ ਪੈਸੇ ਸਰਕਾਰ ਤੋਂ ਲੈਂਦਾ ਰਹੂਗਾ, ਸਿਰਫ ਮੁਨਾਫਾ ਉਹਨੂੰ ਹੋਣਾ ਜਾਂ ਮੈਨੇਜਮੈਂਟ ਨੂੰ ਹੋਣਾ, ਜਿਨ੍ਹਾਂ ਨੂੰ ਵਿੱਚੋਂ ਹਿੱਸਾ ਮਿਲਣਾ। ਸੋ ਕਿਸੇ ਨੂੰ ਨੌਕਰੀ, ਰੁਜ਼ਗਾਰ ਸਾਰੇ ਖਤਮ ਹੋ ਜੂ, ਮਹਿਕਮੇ ਖਤਮ ਹੋ ਜਾਣਗੇ। ਸੋ ਅਸੀਂ ਚਾਹੁੰਦੇ ਹਾਂ ਮਹਿਕਮੇ ਦੇ ਵਿੱਚ ਬੱਸਾਂ ਪਾ ਕੇ ਮਹਿਕਮੇ ਨੂੰ ਵਧਾਇਆ ਜਾਵੇ, ਉਹਦੇ ਵਿੱਚ ਨੌਕਰੀਆਂ ਦਿੱਤੀਆਂ ਜਾਣ, ਰੁਜ਼ਗਾਰ ਪੈਦਾ ਕੀਤੇ ਜਾਣ, ਰੁਜ਼ਗਾਰ ਦਿੱਤਾ ਜਾਵੇ ਸਾਡੇ ਪੰਜਾਬ ਦੀ ਜਵਾਨੀ ਨੂੰ, ਜਿਹੜੀ ਮੇਨ ਚੀਜ਼ ਆ। ਸੋ ਕਿਲੋਮੀਟਰ ਸਕੀਮ ਅਧੀਨ ਬੱਸਾਂ ਨੇ ਜਿਹੜੀਆਂ ਬਿਲਕੁਲ ਨਹੀਂ ਪੈਣ ਦਿੱਤੀਆਂ ਜਾਣਗੀਆਂ ਜਦ ਤੱਕ ਵੀ ਲੜਾਈ ਜਾਰੀ ਰੱਖੀ ਜਾਊਗੀ, ਜਦ ਤੱਕ ਸਾਡੀ ਇਹ ਮੰਗ ਨਹੀਂ ਮੰਨੀ ਜਾਂਦੀ।